ਲਓ ਵੀ ਮਿੱਤਰੋ, ਪੰਗਾ ਹੋ ਗਿਆ ਇੱਕ। ਗੁਰਿੰਦਰ ਬਾਈ ਦੀ ਗੱਡੀ ਦੇ ਅੱਗੇ ਗਾਇਆਂ ਕਰਤੀਆਂ, ਸਾਲਿਆਂ ਨੇ ਡੰਡਾ ਮਾਰਿਆ ਫੁੱਟਪਾਥ ਤੋਂ। ਆ ਕੈਮਰੇ 'ਚ ਆਉਣਾ, ਕੱਢਦੇ ਆ ਰਿਕਾਰਡਿੰਗ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਟਾਈਮ ਹੋ ਗਿਆ 10 ਵੱਜ ਕੇ 10 ਮਿੰਟ ਤੇ ਉੱਠ ਖੜੇ ਆਪਾਂ, ਫਰੈਸ਼ ਫਰੂਸ਼ ਹੋਇਆ ਏ। ਰਾਤ ਜਿਹੜੇ ਹੋਟਲ ਤੇ ਆ ਕੇ ਅਸੀਂ ਖੜੇ ਸੀਗੇ, ਉੱਥੇ ਹੀ ਖੜੇ ਸੀਗੇ ਹੁਣ, ਕਿਉਂਕਿ ਰਾਤ ਭਾਈ ਕਹਿੰਦੇ ਵੀ ਬਾਰਡਰ ਹੋ ਗਿਆ ਬੰਦ, ਬਈ ਮੋਦੀ ਕਹਿੰਦਾ ਨਾ ਕੁਝ ਲੈਣਾ ਥਾਤੋਂ ਨਾ ਕੁਝ ਦੇਣਾ। ਕਿਉਂਕਿ ਮੈਂ ਇਸੇ ਗੱਲਾਂ ਪਹਿਲਾਂ ਦੱਸਿਆ ਨਹੀਂ ਦਾ ਵੀ ਬਾਰਡਰ ਦੀ ਗੱਡੀ ਲੋਡ ਆ। ਹੁਣ ਗੱਡੀ ਜਾਊਗੀ ਆਪਣੀ ਖੜਗਪੁਰ, ਠੀਕ ਆ। ਆ ਵੀ ਆ ਗੱਡੀ ਜਾਊਗੀ ਵਰਧਮਾਨ ਤੇ ਆਪਣੀ ਜਾਣੀ ਖੜਗਪੁਰ। ਜਿੰਨੀ ਬਾਰਡਰ ਵਾਲੀ ਗੱਡੀਆਂ ਦੀ, ਕੋਈ ਕਿਤੇ ਖੜਿਆ ਵਿਚਾਰਾ, ਕੋਈ ਕਿਤੇ ਖੜਿਆ, ਚੰਗੇ ਭਲੇ ਉਹਦਾ ਨਾਸ ਮਾਰ ਕੇ ਰੱਖਤਾ ਸਾਰਾ। ਚਲੋ, ਜੋ ਮਾਲਕ ਨੂੰ ਮਨਜ਼ੂਰ ਉਹੀ ਹੋਣਾ। ਤੇ ਹੁਣ ਆਪਾਂ ਚੱਲਦੇ ਆਂ ਖੜਗਪੁਰ। ਫੋਨ ਆ ਗਿਆ ਪਾਰਟੀ ਦਾ, ਉਹਨੂੰ ਫੋਨ ਕਰਿਆ। ਲੋ ਸਰ, ਤੇ ਚੱਲ ਕੇ ਹੁਣ ਉਹਦੇ ਦਰ ਤੇ ਖੜਦੇ ਆਂ, ਕਿਉਂਕਿ ਉਹਦੇ ਕੋਲ ਗੱਡੀ ਖੜੀ ਆ। ਉਹ ਮੈਂ ਇਹਨੂੰ ਕਿਹਾ, ਮੈਂ ਕਿਹਾ ਬਈ ਹੋ ਜੂਗੀ ਖਾਲੀ? ਉਹ ਕਹਿੰਦਾ ਵੀ ਅੱਜ ਤਾਂ ਮੁਸ਼ਕਲ ਹੈ, ਵੀ ਕੱਲ ਨੂੰ ਖਾਲੀ ਕਰ ਦਾਂਗੇ, ਵੀ ਆ ਜਾ। ਵੀ ਉੱਥੇ ਜਨਤਾ ਉਹਦੇ 'ਚ ਖੜ ਜੀ ਆ ਕੇ, ਜਨਤਾ ਮਾਰਕੀਟ 'ਚ ਖੜਗਪੁਰ। ਮੈਂ ਕਿਹਾ ਚੱਲ ਠੀਕ ਹੈ। ਹੈਂ? महुआ दारू? नहीं, नहीं, दारू नहीं पीते हम। ਮਹੁਆ ਦਾਰੂ। ਉਹ ਆਇਆ ਸੀ। ਹੈਂ? हम नहीं पीता ਗੰਦੀ ਚੀਜ਼। ਤੇ ਚੱਲਦੇ ਆ ਬਾਈ ਹੁਣ। ਮਿੰਟੂ ਕਹਿੰਦਾ ਦੇਖੀ ਇੱਧਰ ਪੁਸ਼ਪਾ ਵਾਲੇ ਟਰੱਕ ਤਾਂ ਨਹੀਂ ਆ ਰਹੇ ਨਦੀ ਚੋਂ। ਕਿਆ ਦਿਮਾਗ ਲਾਇਆ ਬੰਦੇ ਨੇ, ਨਦੀ 'ਚ ਲੈ ਗਿਆ ਹੈ।
ਤੇਰੇ ਯਾਰ ਨੇ ਕੱਖ ਵੀ ਨਹੀਂ।
ਅਗਲਾ ਕਹਿੰਦਾ ਇੰਡੀਆ ਧੰਦਾ ਹੀ ਨਹੀਂ ਕਰਨਾ, ਸਿੱਧਾ ਸ਼੍ਰੀਲੰਕਾ ਪਹੁੰਚਾਤਾ ਹੀ ਉਹਨਾਂ।
ਸ੍ਰੀਲੰਕਾ ਹੀ ਪਹੁੰਚਾਤਾ ਸਾਰਾ ਲਾਲ ਚੰਦਨ।
ਕੋਈ ਵੀ ਡਾਇਰੈਕਟਰ ਅੱਜ ਤੱਕ
ਆ ਤੇਰੀ ਬਾਹਣ ਗਾ ਤੇਰੀ ਗਾ।
ਸ਼੍ਰੀਲੰਕਾ ਨਹੀਂ ਹੋਇਆ, ਇਹ ਲਾਗੀ ਸ਼ਾਇਦ ਹੱਥ ਕਰਨਾ।
ਰੌਂਗ ਸਾਈਡ ਆਤਾ ਹੈ ਮਾਦਰ ਜਾਤ।
ਹਰ ਇੱਕ ਬੰਦਾ।
ਲਓ ਵੀ ਮਿੱਤਰੋ, ਉਹ ਸਾਹਮਣੇ ਪੁਲ ਦਿਖਦਾ, ਇੱਥੋਂ ਹੁਣ ਡਰਾਈਵਰ ਸਾਈਡ ਆਪਾਂ ਬਹਿਰਾ ਘੋੜਾ ਪਹੁੰਚ ਗਏ ਆਪਾਂ। ਤੇ ਇੱਧਰ ਗਿਆ ਟਾਟਾ ਨਗਰ, ਇੱਧਰ ਕਲਕੱਤਾ, ਇੱਧਰ ਕਲਕੱਤਾ, ਇੱਧਰ ਟਾਟਾ ਨਗਰ। ਲਓ ਵੀ ਮਿੱਤਰੋ, ਪੰਗਾ ਹੋ ਗਿਆ ਇੱਕ। ਗੁਰਿੰਦਰ ਬਾਈ ਦੀ ਗੱਡੀ ਦੇ ਅੱਗੇ ਗਾਇਆਂ ਕਰਤੀਆਂ ਸਾਲਿਆਂ ਨੇ, ਡੰਡਾ ਮਾਰਿਆ ਫੁੱਟਪਾਥ ਤੋਂ। ਆ ਕੈਮਰੇ 'ਚ ਹੋਣਾ, ਕੱਢਦੇ ਆ ਰਿਕਾਰਡਿੰਗ। ਹੈਂ, ਤੇ ਡੰਡਾ ਮਾਰ ਕੇ ਸਾਲਿਆਂ ਨੇ ਅੱਗੇ ਕਰਤੀ। ਹੁਣ ਘੇਰਦੇ ਫਿਰਦੇ ਆ ਮੋਟਰਸਾਈਕਲ ਲਾ ਲਾ ਕੇ। ਹੁਣ ਅੱਗੇ ਪੁਲਿਸ ਸਟੇਸ਼ਨ 'ਚ ਗਏ ਆ ਬੰਦੇ। ਇਹਨਾਂ ਆਪਾਂ ਰਿਕਾਰਡਿੰਗ ਕੱਢਦੇ ਆ ਇਹਦੀ। ਕੱਢੀ ਮਿੰਟੂ ਇਹਦੇ 'ਚ ਰਿਕਾਰਡ। ਆਹ ਰੋਕ ਲਈ ਬਾਈ ਗੱਡੀ ਪੁਲਿਸ ਵਾਲਿਆਂ ਨੇ, ਤੇ ਇੱਧਰ ਰਿਕਾਰਡਿੰਗ ਕੱਢਦੇ ਆ ਆਪਾਂ।
ਟੇਢੀ ਕਰ ਦੋ ਗੱਡੀ ਯਾਰ, ਰੋਡ।
ਤੇ ਆ ਦੇਖੋ ਬਾਈ, ਗੱਡੀਆਂ ਬਿਲਕੁਲ ਨਾਰਮਲ ਸਪੀਡ ਤੇ ਸੀਗੀਆਂ, ਕੋਈ ਓਵਰ ਸਪੀਡ ਵੀ ਨਹੀਂ ਐ ਸੀਗੀਆਂ। ਜੇ ਕਿਤੇ ਓਵਰ ਸਪੀਡ ਹੁੰਦੀਆਂ ਗੱਡੀਆਂ ਤਾਂ ਨੁਕਸਾਨ ਜ਼ਿਆਦਾ ਹੋ ਜਾਣਾ ਸੀਗਾ, ਕਿਉਂਕਿ ਗੱਡੀਆਂ ਆਪਣੀ ਖਾਲੀ ਨਹੀਂ ਹੋਣੀ ਸੀਗੀਆਂ ਅੱਜ, ਇਸ ਕਰਕੇ ਆਰਾਮ ਨਾਲ ਹੀ ਤੋਰੇ ਪਏ ਸੀਗੇ। ਇਹ ਆਹ ਦੇਖੋ, ਆਹ ਬੰਦਾ ਖੜ੍ਹਾ ਇੱਧਰ ਡੰਡਾ ਲਈ, ਤੇ ਆਹ ਇਹਨੇ ਡੰਡਾ ਮਾਰਿਆ ਉੱਧਰੋਂ ਗਾਇਆਂ ਨੂੰ, ਤਾਂ ਗਾਇਆਂ ਮੂਹਰੇ ਆਈਆਂ। ਤਾਂ ਜਾ ਕੇ ਦੋ ਗਾਇਆਂ ਸੀਗੀਆਂ, ਇੱਕ ਤਾਂ ਉਹ ਦੇਖੋ ਮੂਹਰੇ ਫਸੀ ਰਹਿ ਗਈ ਸੀਗੀ, ਉਹ ਤਾਂ ਫਟਾਫਟ ਮੈਂ ਗੱਡੀ ਬੈਕ ਕਰੀ, ਉਹ ਅੱਗੇ ਦਿਖਾਉਂਦੇ ਆ ਤੁਹਾਨੂੰ। ਤੇ ਮੂਹਰੇ ਫੇਰ ਉਹਨਾਂ ਨੇ ਪੁਲਿਸ ਵਾਲਿਆਂ ਨੇ ਰੋਕੀ ਸੀਗੀ ਤੇ ਉਰੇ ਕੱਢੀਆਂ ਵੀ ਸੀਗੀਆਂ ਗਾਲਾਂ ਗੂਲਾਂ ਬਾਈ। ਮੈਂ ਇਸ ਕਰਕੇ ਵੀਡੀਓ ਦੀ ਸਾਊਂਡ ਕਰਤੀ ਬੰਦ। ਤੇ ਇਹਨਾਂ ਨਾਲ ਫੈਸਲਾ ਹੋ ਗਿਆ ਸੀਗਾ। ਇਹ 20,000 ਰੁਪਈਆ ਮੰਗਦੇ ਸੀਗੇ ਤੇ ਰੁਪਈਆ 4000 'ਚ ਫੈਸਲਾ ਹੋਇਆ। ਤੇ ਮੁੜ ਕੇ ਇਹਨਾਂ ਦੀ ਵੀਡੀਓ ਬਣਾ ਲਈ ਸੀਗੀ। ਆਹ ਸੁਣੋ।
मेरा गाय था, बम्बई रोड क्रॉस कर रहा था और Accident हो गया था। 4000 मेरे को दिया, मैं एडजस्ट कर लिया।
हाँ, अब अपना राजीनामा हो गया है।
कोई वो नहीं है, कभी बाद में कहो कि हमारा तो फैसला नहीं हुआ, ठीक है ना?
आज कुछ नहीं कहूँगा।
हाँ, ठीक है।
आगे से थोड़ा देख ठीक है ना, 30 टन वजन है।
देख के रोड पार करते हो जब।
नहीं, पर ऐसे है ना,
वो भी मालूम।
हाँ।
एकदम डंडा मार दिया तो गाय आगे, अगर गाड़ी पलटी हो जाता तो कितना नुकसान होता, कोई आदमी आगे आ जाता।
हम भी तो गरीब हैं ना, क्या करें?
गाय को बचाने के लिए हमने गाड़ी पूरा दूसरी तरफ काट दिया। अगर उधर ये आदमी खड़े थे, इन पे चढ़ जाता गाड़ी।
ਚਲੋ, ਠੀਕ ਹੈ। ਲੈ ਮਿੱਤਰੋ, ਅਰ ਸਾਫ਼ ਪਤਾ ਲੱਗਦਾ ਸੀਗਾ ਉਹਦੇ 'ਚ ਵੀ ਗਲਤੀ ਇਹਨਾਂ ਦੀ ਆ, ਫਿਰ ਵੀ 4000 ਰੁਪਈਆ ਦੰਡ ਦੇਣਾ ਪਿਆ। ਤੇ ਮੁੜ ਕੇ ਕਹਿੰਦੇ ਜੀ। ਹਾਂ ਮਿੱਤਰੋ, ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਉਹ ਹੋਇਆ ਸੀਗਾ। ਰਿਕਾਰਡਿੰਗ ਕੱਢ ਲਈ ਇਹਦੇ ਅਸੀਂ, ਤੇ ਦੇਖਿਓ ਮਾੜਾ ਜਿਹਾ।
ਧੱਕਾ ਡੰਡਾ ਮਾਰ ਰਿਹਾ ਉਧਰੋਂ ਗਾਂਡੂ।
ਤੇ ਬਾ ਫੇਰ ਉੱਥੋਂ ਅਸੀਂ ਗੱਡੀ ਕਰੀ ਫਟਾਫਟ ਬੈਕ। ਤੇ ਸਾਨੂੰ ਐਂ ਸੀਗਾ ਵੀ ਪਿੰਡ ਵਾਲੇ ਨਾ ਉਰੇ ਇਕੱਠੇ ਹੋ ਜਾਣ, ਵੀ ਜੇ ਪਿੰਡ ਵਾਲੇ ਇਕੱਠੇ ਹੋ ਜਾਂਦੇ, ਕਿਉਂਕਿ ਜਦ ਜ਼ਿਆਦਾ ਬੰਦੇ ਇਕੱਠੇ ਹੋ ਜਾਂਦੇ ਆ ਨਾ, ਫਿਰ ਫੈਸਲਾ ਨਹੀਂ ਹੁੰਦਾ ਛੇਤੀ। ਹੁਣ ਉਹ ਦੋ ਜਣੇ ਸੀਗੇ, ਉਹਨਾਂ ਨੂੰ ਆਪਾਂ ਪੈਸੇ ਦਿੱਤੇ ਵੀ ਚੱਲ ਹੋ ਗਿਆ। ਨਹੀਂ ਫਿਰ ਅਗਲਾ ਕੋਈ ਉਹਨੂੰ ਕੁਛ ਕਹਿ ਦਿੰਦਾ ਆ ਕੇ ਵੀ ਤੂੰ ਐਂ ਕਰ ਲੈ, ਤੂੰ ਔਂ ਕਰ ਲੈ, ਤੈਨੂੰ ਪੈਸੇ ਜ਼ਿਆਦਾ ਮਿਲਣਗੇ, ਉਹ ਹੋਊਗਾ, ਉਹ ਹੋਊਗਾ। ਉਹ ਉਨੇ ਹੀ ਫਿਰ ਕੰਮ ਉਲਝਦਾ ਜਾਂਦਾ। ਤੇ ਨਾਲੇ ਇਹ ਸਭ ਤੋਂ ਪਹਿਲਾਂ ਭੱਜਦੇ ਗੱਡੀ ਫੂਕਣ ਕੰਨੀ ਨੂੰ, ਗਾੜੀ ਫੂਕ ਦੇਗਾ ਹੈਂ। ਤੇ ਇਸ ਕਰਕੇ ਵਧੀਆ ਰਹਿ ਗਏ ਆਪਾਂ। ਉਹ 'ਚੋਂ ਝਾਰਖੰਡ ਚੋਂ ਬੰਗਾਲ 'ਚ ਵੜ ਗਏ ਸੀਗੇ। ਅੱਗੇ ਇਹਨਾਂ ਨੇ, ਮੈਂਨੇ ਗੁਰਿੰਦਰ ਬਾਈ ਨੇ ਕਹਿ ਦਿੱਤਾ ਸੀ, ਕਹਿੰਦਾ ਅੱਗੇ ਥਾਣੇ 'ਚ ਗੱਡੀ ਉਹ ਕਰ ਲਾਂਗੇ, ਲਾ ਲਾਂਗੇ, ਕਿਉਂਕਿ ਉਹ ਬਾਰਡਰ ਵਾਲਿਆਂ ਕੋਲ ਗਏ, ਕਹਿੰਦੇ ਵੀ ਗੱਡੀ ਰੋਕੋ। ਬਾਰਡਰ ਵਾਲੇ ਕਹਿੰਦੇ ਵੀ ਅਸੀਂ ਨਹੀਂ ਰੋਕ ਸਕਦੇ ਭਾਈ, ਤੁਸੀਂ ਅੱਗੇ ਥਾਣੇ 'ਚ ਜਾ ਕੇ ਉਹ ਕਰੋ। ਇਹਨਾਂ ਨੂੰ ਆਪਾਂ ਨੇ ਰੋਕ ਕੇ ਦਿੱਤੀ ਸੀ ਗੱਡੀ ਇੱਥੇ।
ਇੱਕ ਚੀਜ਼ ਹੈ, ਇਹ ਭਾਵੇਂ ਜੋ ਮਰਜ਼ੀ ਕਹਿ ਲਓ, ਬੰਗਾਲੀ ਜਾਂ ਕੋਈ ਵੀ ਉਹ ਅਦਰ ਸਟੇਟ ਹੈ, ਹਾਂ। ਜਿਹੜਾ ਰੂਲ ਜਿਹੜਾ ਹੈ ਨਾ, ਅਗਲਾ ਜਿਹੜੀ ਡਿਊਟੀ ਹੈ, ਅਗਲਾ ਉਹੀ ਕਰਦਾ। ਉਵੇਂ ਹੀ ਹੈ, ਨਹੀਂ ਹੈ ਵੀ ਅਗਲਾ ਕਹਿ ਦਿੱਤਾ, ਜਿਵੇਂ ਹੁਣ ਉੱਥੇ ਅਗਲੇ ਦੀ ਡਿਊਟੀ ਲੱਗੀ ਹੈ ਪੁਲਿਸ ਵਾਲਿਆਂ ਦੀ ਬਾਰਡਰ ਤੇ, ਤੇ ਲੈ ਵੀ ਰੋਕ ਲਓ, ਰੋਕ ਲਓ ਬਈ, ਇੰਜ ਹਾਂ, ਅਗਲੇ ਕਹਿੰਦਾ ਨਹੀਂ,
ਹਾਂ, ਪੈਸੇ ਖਾਣੇ ਦੇ ਚੱਕਰ 'ਚ। ਅਗਲੇ ਕਹਿੰਦਾ ਵੀ ਸਾਡੇ ਉਹ ਨਹੀਂ ਹੈ ਵੀ ਤੁਸੀਂ ਅੱਗੇ ਉਹ ਕਰੋ।
ਚਲੋ ਹੁਣ ਨਿਬੜ ਗਿਆ, ਉਹਦੀ ਵੀਡੀਓ ਬਣਾ ਕੇ ਰੱਖ ਲਈ, ਉਹ ਵੀ ਆਪਾਂ ਲਾ ਦਾਂਗੇ ਇਹਦੇ 'ਚ। ਲਓ ਵੀ ਮਿੱਤਰੋ, ਆਹ ਹੋਟਲ ਇੱਧਰ ਆ, ਆਹ ਹੋਟਲ ਉਹੀ ਆ ਜਦੋਂ ਆਪਾਂ ਸੈਲਰ ਸਮਾਨ ਲੈ ਕੇ ਆਏ ਤੇ ਰਾਤ ਨੂੰ ਆ ਕੇ ਇੱਥੇ ਗੱਡੀ ਲਾਈ ਸੀਗੀ ਆਪਾਂ ਨੇ, ਵੀ ਚੱਲ ਇੱਥੇ ਲੱਗ ਜੂਗੀ ਗੱਡੀ। ਤੇ ਹੁਣ ਵੀ ਆਪਾਂ ਇੱਥੇ ਹੀ ਖੜਾਂਗੇ, ਗੁਰਿੰਦਰ ਬਾਈ ਹੁਣ ਲੰਘ ਜਾਣਗੇ ਅੱਗੇ ਤੇ ਆਪਾਂ ਖੜਾਂਗੇ ਇੱਥੇ। ਜੰਗਲ ਪਾਣੀ ਜਾਣਾ ਉਹ ਪਿੱਛੇ। ਤੇ ਆਪਾਂ ਇੱਥੋਂ ਐਂ ਕਰਾਂਗੇ, ਸਵੇਰੇ ਉੱਠ ਕੇ ਲੰਘ ਜਾਂਗੇ। ਬਾਈ, ਪੰਗਾ ਹੀ ਲੈ ਲਿਆ ਤਾ ਸਾਲਾ। ਮੈਨੂੰ ਨਾ ਉਹਦਾ ਬਿੱਲੇ ਦਾ ਫੋਨ ਆਇਆ ਵਾ ਤਾ, ਮੈਂ ਫੋਨ ਲੱਗਿਆ ਵਾ, ਮੇਰੇ ਕੰਨ ਦੇ ਲਾਗ ਨਾ ਗੂੰ ਗੂੰ ਜੀ ਹੋਈ। ਮੈਂ ਕਿਹਾ ਸਾਲੀ ਕੋਈ ਮੱਖੀ ਫਸ ਗਈ। ਉਹ ਪਰਨਾ ਝਾੜਿਆ, ਉਹਦਾ ਸਾਲੀ ਹੋਰ ਬਲਾ ਲਈ ਚਾਰ ਪੰਜ ਜਾ ਕੇ। ਇੱਥੇ ਹੀ ਬੈਠ ਗਿਆ। ਮੈਂ ਤਾਂ ਗੁਰਿੰਦਰ ਕਹਿੰਦਾ, ਬਹਿ ਜਾ, ਕਹਿੰਦਾ ਤਾਂ ਬਚੂਗਾ।
ਪਰਨਾ ਮਾਰਿਆ ਤਾਂ ਫੇਰ ਆਈਆਂ।
ਹੋਰ ਸਾਲੀ ਗੂੰ ਗੂੰ ਔਰ ਮਿੰਟ 'ਚ ਆ ਗਈਆਂ। ਨਾ ਬਾਈ, ਗੁਰਿੰਦਰ ਬਾਈ ਚੱਲਿਆ ਤੇ ਆਪਾਂ ਜਾਵਾਂਗੇ ਇੱਥੋਂ, ਸਵੇਰੇ ਤੁਰਾਂਗੇ, ਕਿਉਂਕਿ ਗੁਰਿੰਦਰ ਬਾਈ ਨੇ ਜਾਣਾ ਵਰਧਮਾਨ। ਚੰਗਾ ਬਾਈ ਫਿਰ।
ਚੱਲ ਕਰੋ ਖਾਲੀ ਤੁਸੀਂ।
ਹਾਂ।
ਅਸੀਂ ਖਾਲੀ ਕਰਕੇ ਆਏ।
ਠੀਕ ਆ।
ਤੁਸੀਂ ਚੱਲ ਜਾਇਓ ਰੇਸ਼ਮੀ ਵਾਲੀ 'ਚ।
ਹਾਂ, ਹਾਂ।
ਠੀਕ ਹੈ।
ਉਰੇ ਆ ਇੱਧਰ। ਲੜ ਗਿਆ। ਲੜ ਗਿਆ। ਉਹ ਮੈਂ ਪਤਾ ਕਿਆ, ਮੈਂ ਫੋਨ ਪਰ ਗੱਲ ਕਰ ਰਿਹਾ ਤਾ, ਪਰਨੇ ਤੇ ਆ ਕੇ ਬੈਠ ਗਿਆ।
ਦੂਆ ਮਾਲ ਚਿੰਬੜ ਗਿਆ।
ਆਹੋ ਮਖਿਆਲ।
ਹਾਂ।
ਪਰਨੇ ਪਰ ਆ ਕੇ ਬੈਠਿਆ, ਮੈਂ ਨਾ ਐਂ ਕਰਤਾ।
ਉਹ ਆ ਦਈਂ ਹੱਥੋਂ ਕੋਈ ਚੀਜ਼ ਯਾਰ।
ਲੋਹੇ ਦੀ ਉਹ ਰਗੜ ਲਾ, ਆ ਗੇਜ ਰਗੜ ਲਾ।
ਭੈਣ ਦਾ ਯਾਰ।
ਓਏ, ਪਤਾ ਕੀ ਹੋਇਆ? ਉਹਨੇ ਨਾ ਪਰਨੇ ਦੇ ਲੜ ਤੇ ਬੈਠਿਆ, ਮੈਂ ਪਰਨਾ ਛੱਡ ਦਿਆ।
ਆਇਆ ਕਿੱਥੋਂ?
ਉਹ 10-12 ਆਣਗੀਆਂ ਹਲੇ, ਥੱਲੇ ਬੈਠ ਜਾ ਜਾਂ ਅੰਦਰ ਆ ਜਾ।
ਦੇਖ ਲਿਆ, ਆ ਗਈਆਂ ਆਈਆਂ ਤਿੰਨ ਚਾਰ ਤੇ। ਇੱਕ ਤੇ ਭੈਣ ਦੇ ਯਾਰ ਦੀ ਆਂਦੇ ਵਿੱਚ ਹੀ ਟੀ-ਸ਼ਰਟ ਦੇ ਹਲੇ। ਮੈਂ ਐਵੇਂ ਹੱਥ ਮਾਰਿਆ ਨਾ, ਮੈਂ ਕਿਹਾ ਉਹ ਦੂਜਾ ਭੁੰਡ ਜਿਹਾ ਸਮਝਿਆ।
ਨਾ ਨਾ, ਮੈਂ ਵੀ ਉਹ ਮੇਰੇ ਨਾ ਕੰਨ ਦੇ ਲਾਗ ਗੂੰ ਗੂੰ ਕਰਦਾ ਤਾ।
ਕਰ ਰਿਹਾ ਸੀ।
ਮੈਂ ਪਰਨੇ ਪਰ ਦੇਖਿਆ, ਮੈਂ ਕਿਹਾ ਬੈਠਾ, ਮੈਂ ਨਾ ਪਰਨਾ ਛੰਡਤਾ। ਇਹ ਤਾਂ 10-12 ਆ ਗਈਆਂ। ਗੁਰਿੰਦਰ ਕਹਿੰਦਾ ਥੱਲੇ ਬਹਿ ਜਾ ਫਟਾਫਟ, ਕਹਿੰਦਾ ਹਿੱਲੀਂ ਨਾ।
ਮੈਂ ਤੇ ਥੱਲੇ ਹੀ ਭੈਣ।
ਮੈਂ ਥੱਲੇ ਬੈਠ ਕੇ ਨਾ ਸਿਰ ਦੇ ਲਿਆ ਗੋਡਿਆਂ 'ਚ। 10-12 ਘੁੰਮੀ ਗਈਆਂ, ਘੁੰਮੀ ਗਈਆਂ, ਫੇਰ ਗਈਆਂ। ਲੈ, ਮੈਂ ਮਜ਼ਾਕ ਕਰ ਰਿਹਾ, ਉਧਰ ਮਿੰਟੂ ਦੇ ਲੜ ਗਈ ਬਾਈ। ਅਚਾਰ ਲਾ ਲੈ ਅੰਬ ਦਾ। ਹੋਟਲ ਵਾਲੇ ਕੋਲ ਜਾ, ਉਹਦੇ ਕੋਲ ਅਚਾਰ ਹੋਣਾ।
ਲਓ ਵੀ ਮਿੱਤਰੋ, ਟਾਈਮ ਹੋ ਗਿਆ 3 ਵੱਜ ਕੇ 57 ਮਿੰਟ ਤੇ ਗੁੱਡ ਮਾਰਨਿੰਗ ਤੁਹਾਨੂੰ ਸਾਰਿਆਂ ਨੂੰ। ਤੇ 4 ਵਜੇ ਚੱਲਣਾ ਸੀਗਾ ਆਪਾਂ ਨੇ। ਤੇ ਇੱਧਰ ਮਿੰਟੂ ਵੀ ਉੱਠ ਖੜਿਆ, ਆਪਾਂ ਵੀ ਉੱਠ ਖੜੇ। ਤੇ ਹੁਣ ਚੱਲ ਕੇ ਮੰਡੀ, ਫੇਰ ਮਿਲਦੇ ਆਂ ਜਾ ਕੇ।
ਹੈ ਕੋਈ ਦੁੱਧ ਵਾਲੀ?
ਹੈਂ? ਕੋਈ ਦੁੱਧ ਵਾਲੀ ਨਹੀਂ ਹੈ।
ਮੋਹਰਾਂ ਲੱਗੀਆਂ ਹੋਈਆਂ ਨੇ।
ਹਾਂ। ਇੱਧਰ ਪੁਲ ਟਪਾ ਦੇਣੀ ਇਹਨਾਂ ਨੇ ਇੱਧਰ ਨੂੰ। ਆਹ ਦੇਖੋ ਬਾਈ, ਆਹ ਜਿੰਨਾ ਜਾ ਰਿਹਾ ਸਭ ਕਾਟੂ ਮਾਲ ਆ।
ਇਹ ਸਭ ਬਾਹਰਲੇ ਦੇਸ਼ ਜਾਣਾ ਹੈ।
ਸਭ ਬਾਹਰਲੇ ਦੇਸ਼ ਜਾਣਾ।
ਅੱਧਾ ਇੰਡੀਆ 'ਚ, ਅੱਧਾ ਦਿੱਲੀ, ਅੱਧਾ ਬਾਹਰ।
ਹਾਂ, ਆ ਲੈ। ਲਓ ਮਿੱਤਰੋ, ਆ ਗਿਆ ਬੰਦਾ ਆਪਣਾ ਤੇ ਉਹ ਸਾਹਮਣੇ ਹੀ ਲੱਗਣੀ ਆ ਗੱਡੀ, ਕੁਦਰਤੀ ਅਸੀਂ ਸਾਹਮਣੇ ਹੀ ਲਾਈ। ਮੈਂ ਇੱਥੇ ਜਗ੍ਹਾ ਹੈ ਸੀਗੀ, ਮੈਂ ਕਿਹਾ ਚੱਲ ਇੱਥੇ ਲਾ ਦਿੰਦੇ ਆ। ਓ ਮਿੰਟੂ, ਮਿੰਟੂ ਓਏ, ਉਹ ਸਾਹਮਣੇ ਲੱਗਣੀ ਆ ਗੱਡੀ। ਹਾਂ, ਮੈਂ ਕਿਹਾ ਚੱਲ ਇਹ ਵੀ ਵਧੀਆ ਹੋ ਗਿਆ। ਲਓ ਮਿੱਤਰੋ, ਉਹ ਸਾਹਮਣੇ ਲਾਤੀ ਗੱਡੀ ਆਪਾਂ ਨੇ। ਤੇ ਆਹ ਸਾਹਮਣੇ ਦੁੱਧ ਵਾਲੀ ਗੱਡੀ ਆਈ ਹੈ ਨਾ, ਉਹ ਜਿਹੜਾ ਮੁੰਡਾ ਖੜਾ ਵਿੱਚ ਪੰਜਾਬੀ ਆ ਉਹ। ਮੈਂ ਉਹ ਅੰਦਰ ਬੈਠਾ ਤਾ ਗੱਡੀ 'ਚ, ਮੈਂ ਕਿਹਾ ਦੁੱਧ ਮਿਲੇਗਾ? ਕਹਿੰਦਾ ਇੱਧਰੋਂ ਮਿਲ ਜੂ। ਮੈਂ ਕਿਹਾ ਹੈਂ। ਤੇ ਹੁਣ ਚਾਹ ਪੀਣ ਆਇਆ, ਮੈਂ ਕਿਹਾ ਚੱਲ ਦੁੱਧ ਤਾਂ ਮਿਲ ਜਾਣਾ, ਉਰੇ ਤੇ ਲੈ ਲਾਂਗੇ, ਲੈ ਕੇ ਰੱਖ ਲਾਂਗੇ ਵੀ ਸਵੇਰੇ ਸਵੇਰੇ ਕਿੱਥੇ ਬਣਾਵਾਂਗੇ। ਹੁਣ ਆਪਣੀ ਚਾਹ ਚੂਹ ਪੀ ਕੇ ਇੱਕ ਵਾਰੀ ਕਾਇਮ ਸ਼ਾਇਮ ਹੋ ਕੇ ਤਰਪਾਲਾਂ ਆਪਾਂ ਨੇ ਖੋਲ੍ਹਤੀਆਂ ਤੇ ਦੇਖਦੇ ਹਾਂ ਹੁਣ ਕਦ ਆਊਗਾ ਬਾਊ। ਗੱਡੀ ਤੇ ਲਾਤੀ ਆਪਾਂ ਨੇ ਦੁਕਾਨ ਤੇ।
ਨੇ ਕੀਤਾ ਆਲਸ।
ਹਾਂ, ਉੱਠਣਾ ਇਸ ਟਾਈਮ ਚਾਹੀਦਾ ਆਪਾਂ ਨੂੰ, ਹਨਾ?
ਐਨੇ ਉਹ ਨਹੀਂ ਹੈਗੇ।
ਤੇ ਇੱਧਰ ਬਾਈ ਨੇ ਸਵੇਰੇ ਸਵੇਰੇ ਸਮੋਸੇ ਚੜ੍ਹਾ ਤੇ ਕਹਿੰਦੇ 5 ਵਜੇ, 5 ਵੱਜ ਗਏ। ਤੇ ਜਲੇਬੀਆਂ ਵਾਸਤੇ ਮੈਨੂੰ ਲੱਗਦਾ ਤਿਆਰ ਕਰ ਰਿਹਾ। जलेबी बनेगा इसमें, है ना?
हाँ, हाँ।
ਹਾਂ, ਜਲੇਬੀ ਬਣੇਗੀ। ਤੇ ਇੱਧਰ ਮਿਹਨਤਕਸ਼ ਬੰਦਾ ਲੈ ਕੇ ਜਾ ਰਿਹਾ ਸਬਜ਼ੀ ਭਾਜੀ। ਤੇ ਇੱਧਰ ਆਪਾਂ ਮਿਹਨਤਕਸ਼।
ਆ ਜਾਈਏ, 3 ਵਜੇ ਉੱਠੇ ਆ।
<laughs> 3 ਵਜੇ, ਉਹਨੂੰ ਕਿਹਾ ਤਾਂ ਮੈਂ, ਮੈਂ ਕਿਹਾ 3:30 ਦੇ ਬਾਅਦ ਠਾਲਦੀਂ ਆ ਨਾ। ਮੈਂ ਕਿਹਾ ਚੱਲ 3:30 ਵਜੇ।
ਲੇਟ ਗਿਆ ਸੀ।
ਸਾਲੇ ਨੇ 3 ਵਜੇ ਠਾਲਤਾ।
3:16 ਤੇ ਮੈਂ ਫੇਰ ਉੱਠ ਗਿਆ, ਮੈਂ ਯਾਰ ਨੀਂਦ ਤੇ ਆਣੀ ਨਹੀਂ।
ਹਾਂ, ਉਹ ਯਾਰ, ਜਦ ਟੈਨਸ਼ਨ ਹੋਵੇ ਨਾ, ਫੇਰ ਨਹੀਂ ਆਉਂਦੀ ਨੀਂਦ। ਪਹਿਲਾਂ ਮੈਂ 1 ਵਜੇ ਉੱਠਿਆ, ਮੈਂ ਕਿਹਾ ਸਾਲੇ 3 ਤਾਂ ਨਹੀਂ
ਵੱਜ। 2 ਵੱਜ ਕੇ ਪਹਿਲਾਂ 48 ਮਿੰਟ ਹੀ ਹੋ ਗਿਆ।
ਮੈਂ ਫੋਨ ਦੇਖਿਆ, ਮੈਂ ਕਿਹਾ ਯਾਰ ਹਾਲੇ ਤਾਂ 1 ਵੱਜਿਆ, ਪੈ ਜਾਓ। ਫੇਰ ਤੈਂ ਇੱਕ ਹਾਕ ਮਾਰੀ ਤੇ ਜਦੀ ਉੱਠ ਖੜਿਆ, ਮੈਂ ਕਿਹਾ ਉੱਠ ਜਾ। ਮੈਨੂੰ ਐਂ ਮੈਂ ਕਿਹਾ ਲੈ ਭੈਣ ਚੋ ਪਹਾੜਾ ਨਾ ਗੋਲ ਹੋ ਜੇ। ਹਾਂ।
ਓ ਯਾਰ, ਮੰਡੀ 'ਚ ਵੈਸੇ ਨਾ ਆਪਣੇ ਉੱਧਰ ਮੰਡੀਆਂ ਹੋਣੀਆਂ ਚਾਹੀਦੀਆਂ, ਦੇਖਿਆ ਕਿੰਨੀ ਖੁੱਲ੍ਹੀ ਡੁੱਲ੍ਹੀ ਹੈ। ਪੂਰੇ ਕਿਤੇ ਵੀ ਚੱਲ ਜਾਓ, ਜਗ੍ਹਾ ਨਹੀਂ ਹੈ।
ਜਗ੍ਹਾ ਨਹੀਂ ਹੈਗੀ ਮੰਡੀ 'ਚ।
ਜਗ੍ਹਾ ਹੋਈ ਯਾਰ, 10 ਟਾਇਰੀ ਗੱਡੀਆਂ ਦੇ ਹਿਸਾਬ ਨਾਲ, 6 ਟਾਇਰੀ।
ਹਾਂ।
ਗੱਡੀਆਂ ਹੁਣ ਵੱਡੀਆਂ।
ਹੁਣ ਆਹ ਤਾਂ ਪੂਰੀ ਪੂਰੀ ਆਈ ਆਪਣੀ ਗੱਡੀ, ਉਹ ਵੀ ਨਾਲ ਮਿਲਾ ਕੇ ਪਿੱਛੇ।
ਪਹਿਲੇ ਦੇ ਹਿਸਾਬ ਨਾਲ ਤੇ ਚਲੋ।
ਹਾਂ ਵੀ ਗੱਡੀਆਂ ਸੈਟਿੰਗ ਹੋ ਕੇ ਲੱਗ ਗਈਆਂ ਤੇ ਆਪਾਂ ਨੇ ਔਰ ਨਾ ਬਾਹਰ ਮੰਡੀ ਦੇ ਗੇਟ ਤੇ ਪੁਲਿਸ ਵਾਲੇ ਖੜੇ ਤੇ ਉਹ ਇੱਕ ਉਹੀ ਧੱਕੇ ਦੀ ਰੇ ਸਿਪਾਹੀ ਬਣੀ ਫਿਰਦਾ ਤਾ ਇੱਕ। ਐ ਗਾਰਡ ਸੀ, ਕਹਿੰਦਾ ਰੌਂਗ ਸਾਈਡ ਲੈ ਕੇ ਆਇਆ ਗਾੜੀ। ਉਹ ਮੈਂ ਕਿਹਾ ਲੈ ਜਾ ਤੂੰ। ਕਹਿੰਦਾ इसमें नहीं चलेगा 20 रुपए में।
ਉਹਨੂੰ ਤੇ ਜੇ ਪਿੱਛੇ ਐਡਰੈਸ ਪੁੱਛਣ ਲੱਗਾ, ਦੁਕਾਨ ਵਾਲਾ ਹੀ ਸੀਗਾ। ਦੁਕਾਨ ਵਾਲਾ। ਹਾਂ। ਝਾੜੂ ਮਾਰ ਰਿਹਾ ਸੀ। ਹਾਂ। ਤੇ ਮੈਂ ਕਿਹਾ ਚੱਲ ਬਈ ਇਹਨੂੰ ਪੁੱਛਣਾ ਦੁਕਾਨ ਵਾਲਾ। ਮੈਂ ਕਿਹਾ ਹੈਲੋ ਅੰਕਲ, ਮੈਂ ਕਿਹਾ RK trading. ਹਾਂ। ਪਹਿਲਾਂ ਉਹਦੇ ਉਹੀ ਕਿਹਾ ਮੈਨੂੰ, 108 ਵੀ ਕਿਹਾ ਸੀ ਵੀ 108 ਨੰਬਰ ਦੁਕਾਨ।
108 ਨੰਬਰ ਉਹਦੀ ਦੁਕਾਨ ਤੀ ਜਿਹੜੀ ਆਪਾਂ ਜਿੱਥੋਂ ਭਰ ਕੇ ਆਏ।
ਆਹੋ।
ਹਾਂ।
ਤੇ ਮੈਨੂੰ ਐ ਸੀ, ਮੈਂ ਉਹਦੇ ਵੀ 108 ਦਾ ਕਿਹਾ। ਚੱਲ ਉਹ ਤੇ ਕੋਈ ਨਹੀਂ, ਉਹਨੂੰ RK trading ਕਿਹਾ। ਕਹਿੰਦਾ ਨਹੀਂ, बताएगा, बताएगा। ਮੈਂ कब बताएगा? ਚਾय ਪਾਣੀ ਦੋ ਕਹਿੰਦਾ। ਉਹ ਮੈਂ ਕਿਹਾ ਦੱਸ, ਮੈਂ ਕਿਹਾ ਪਾਣੀ।
ਕਹਿੰਦਾ ਚਾय ਪਾਣੀ ਦੋ, ਕਹਿੰਦਾ ਫਿਰ ਬਤਾਏਗਾ। ਉਹਨੂੰ ਮੈਂ ਕਿਹਾ 400 ਲੈ ਲੈ ਵੀ 100 ਸਾਡੇ ਕੋਲ ਰਹਿਣ ਦੇ, ਖਰਚੇ ਪਾਣੀ ਜੋਗੇ ਵੀ ਪੈਸੇ ਹੈ ਨਹੀਂ, ਹਨਾ? ਕਿਉਂਕਿ ATM 'ਚ ਗਏ ਤੇ ਕਢਾਉਣ, ATM ਮਿਲਿਆ ਨਹੀਂ। ਚਲੋ ਤਾਂ ਹੁਣ ਦਿਨੇ ਕਢਾ ਲਾਂਗੇ ਜੇ ਉਹ ਲੋੜ ਪਈ, ਅੱਵਲ ਤਾਂ ਪੈਣੀ ਨਹੀਂ ਲੋੜ। ਤੇ ਨਹੀਂ, ਨਹੀਂ, ਮੈਂ ਪੂਰੀ ਅੰਦਰੋਂ ਨਾ ਦੂਰਾਂ ਅਸੀਸਾਂ ਦੇ ਦੇ ਕੇ ਤਾਂ ਸਾਲੇ ਨੂੰ 100 ਰੁਪਈਆ ਦਿੱਤਾ। ਮੈਂ ਕਿਹਾ ਲੈ ਫੜ ਭੈਣ ਚੋ, ਲਾ ਲਈਂ ਮੈਂ ਕਿਹਾ।
ਪਹਿਲਾਂ ਤੇ ਹੋਰ ਹੀ ਕੁਝ ਕਹਿ ਰਿਹਾ ਸੀ, ਜਦ ਮੈਂ ਕਿਹਾ ਮੈਂ
ਹਾਂ, ਇਹ ਕਹਿੰਦਾ ਹਿੰਦੀ 'ਚ ਬੋਲ, ਕਹਿੰਦਾ ਬੰਗਾਲੀ 'ਚ ਨਾ ਬੋਲ।
ਮੈਂ ਹਿੰਦੀ 'ਚ ਕਿਹਾ ਮੈਂ।
हाँ। कह रहा हम बोल रहे हैं सीधा जाओ।
हम बोल रहे थे भी 500 लगेगा टका, मंडी में पूछ लो।
ਹਾਂ।
ਮੈਂ ਕਿਹਾ ਹਿੰਦੀ।
ਹਾਂ ਮਿੱਤਰੋ, ਡਾਲਾ ਖੋਲ੍ਹਤਾ ਗੱਡੀ ਦਾ। ਇੱਧਰ ਫਿਲਟਰ ਵਾਲਾ ਆਇਆ ਬੰਦਾ, ਇਹਦੇ 'ਚੋਂ ਪਾਣੀ ਲੱਗੇ ਆ ਪਾਉਣ ਉਹਦੇ 'ਚ, ਆਪਣੀ ਟੈਂਕੀ 'ਚ, ਨਾਲੇ ਭਰਾ ਲੈਂਦੇ ਆ ਕੈਂਪਰ, ਦੋਵੇਂ ਕੰਮ ਹੋ ਜਾਣਗੇ। ਤੇ ਗੱਡੀ ਵੀ ਲੱਗੀ ਆ ਆਪਣੀ ਉਤਰਨ। 20 ਰੁਪਈਏ ਦਾ ਕੈਂਪਰ ਭਰਦੇ ਆ ਇਹ। ਨਾਸ਼ਤਾ ਆ ਗਿਆ ਆਪਣਾ ਜਲੇਬੀਆਂ ਦਾ। ਤੇ ਇਹਨਾਂ ਦਾ ਨਾਸ਼ਤਾ ਦੇਖ ਲਓ ਬਾਈ, ਇਹ ਦਿੰਦੇ ਆ ਉਹ ਖਿੱਲਾਂ ਨਹੀਂ ਹੁੰਦੀਆਂ ਜਿਹੜੀਆਂ, ਉਹ ਪਈਆਂ ਪਰਲੇ ਪਾਸੇ, ਉਹ ਜੋ ਪਲੇਟ 'ਚ ਪਾ ਕੇ, ਪਾਣੀ ਪੂਣੀ ਪਾ ਕੇ, ਆਹ ਨਾ ਤਰੀ ਪਾ ਕੇ ਫਿਰ ਦਿੰਦੇ ਆ ਆਪਾਂ ਨੂੰ। ਤਾਂ ਆਹੀ ਵਧੀਆ ਲੱਗਦੀ ਜਲੇਬੀ ਇਹਨਾਂ ਦੀ।
ਲਓ ਵੀ ਮਿੱਤਰੋ, ਮੰਡੀ 'ਚ ਹੋ ਗਈ ਪੂਰੀ ਚਹਿਲ ਪਹਿਲ ਤੇ ਗੱਡੀ ਲੱਗ ਗਏ ਤਾਰਨ ਆਪਣੇ ਵਾਲੀ। ਇੱਕ ਢਾਂਗ ਤਾਰਤੀ ਮੈਨੂੰ ਲੱਗਦਾ ਇਹਨਾਂ ਨੇ, ਤੇ ਹੁਣ ਕੰਡਾ ਕਰਦੇ ਪਏ ਆ ਤੋਲ ਤੋਲ ਕੇ। एक एक इसका कांटा होएगा। ਇਹ ਆ ਦੇਖੋ, ਏਦਾਂ ਹੁੰਦਾ ਸਾਰਾ। ये यूट्यूब पे डालेगा।
अरे,
ब्लॉग चैनल है हमारा यूट्यूब पे।
गाड़ी खाली है, डालेगा।
हाँ। ਲਓ ਬਈ, ਵਜ਼ਨ ਕਿੰਨਾ ਦਾ ਇੱਕ ਕੱਟੇ ਦਾ?
12 ਕਿਲੋ, 12 ਕਿਲੋ। 10 ਕਿਲੋ।
कितना? 10?
50।
ਅੱਛਾ, ਮੈਂ ਕਿਹਾ ਅੱਛਾ, ਮੈਂ ਕਿਹਾ ਆਇਆ ਉੱਥੇ 50 ਕਿਲੋ, 10 ਕਹਿ ਰਿਹਾ, 10 ਕਿਲੋ।
हिंदी में बोलता हूँ। 13.5 ਕਿਲੋ, 53.5।
ਅੱਛਾ।
हाँ, 3 ਕੁੜੀ ਆ।
ਵਜ਼ਨ ਮੰਨ ਲਓ ਜਿਹੜਾ ਉੱਪਰ ਵਾਲਾ ਵਜ਼ਨ ਆ ਹਨਾ, ਮੰਨ ਲਾ ਜੇ 51,700 ਆ ਤਾਂ ਉਹਨੂੰ 51,500 ਹੀ ਲਿਖਦੇ ਆ। ਇਦਾਂ ਦਾ ਸਾਲਾ 100-100 ਗ੍ਰਾਮ, 200-200 ਗ੍ਰਾਮ ਘਟ ਰਿਹਾ ਹਰੇਕ ਉਹ ਚ। ਮਿੰਟੂ ਪਤਾ ਨਹੀਂ ਕਿੱਧਰ ਲੰਘ ਗਿਆ। ਲਓ ਜੀ ਮਿੱਤਰੋ, ਗੱਡੀ ਆਪਣੀ ਉਤਰਦੀ ਪਈ ਆ ਤੇ ਮਿੰਟੂ ਸੇਠ ਇੱਧਰ ਆਰਾਮ ਫਰਮਾ ਰਿਹਾ। ਤੇ ਬਾਈ, ਤੁਹਾਨੂੰ ਸਾਰਿਆਂ ਨੂੰ ਜਿਹੜੇ ਆਪਣਾ ਬਲੌਗ ਸ਼ੁਰੂ ਤੋਂ ਦੇਖਦੇ ਆ ਨਾ, ਬਲੌਗ 'ਚ ਨਹੀਂ ਪਾਇਆ ਸੀਗਾ ਮੈਂ, ਇੰਸਟਾਗ੍ਰਾਮ ਤੇ ਪਾਇਆ ਸੀਗਾ, ਸਟੋਰੀ ਪਾਈ ਸੀ 8 ਜੂਨ ਨੂੰ। ਹਾਂ, 8 ਜੂਨ ਨੂੰ ਸਟੋਰੀ ਪਾਈ। ਮੈਂ ਗਿਆ ਸੀਗਾ ਗੱਡੀ ਦੇ ਬਾਜ ਲੈਣ ਉੱਪਰ ਜਿਹੜੇ ਲੱਗਦੇ ਆ ਆਪਣੇ, ਉਹ ਬਾਜ ਲੈਣ ਗਿਆ ਸੀਗਾ, ਸਰਹੰਦ ਦੀ ਗੱਲ ਆ ਇਹ। ਤੇ ਉਹ ਜਿਹੜੇ ਅੰਕਲ ਕੋਲ ਮੈਂ ਬਾਜ ਲੈਣ ਗਿਆ ਸੀਗਾ, ਉਹ ਬਜ਼ੁਰਗ ਜਿਹਾ ਅੰਕਲ ਸੀਗਾ, ਉਹਦੀ ਮੈਂ ਸਟੋਰੀ ਪਾਈ ਸੀਗੀ ਵੀ ਮੈਂ ਉਹਨਾਂ ਦਾ ਮੁੰਡਾ ਮਾਰਤਾ ਸੀਗਾ ਵਿਚਾਰਾ।
ਉਹਨੇ ਭੈਣ ਚੋ ਕਿੰਨਰ ਨੇ, ਕਿੰਨਰ ਸੀਗਾ ਇੱਕ, ਤੇ ਮੈਂ ਉਹਨੂੰ ਦੱਸਿਆ ਵੀ ਸੀਗਾ, ਮੈਂ ਕਿਹਾ ਬਾਈ ਉਹ 'ਚ, ਮੈਂ ਕਿਹਾ ਵੀ ਜੇ ਕਿਸੇ ਨੂੰ ਪਤਾ ਲੱਗੇ ਹੈ ਨਾ, ਤਾਂ ਜ਼ਰੂਰ ਦੱਸਿਓ ਆਪਾਂ ਨੂੰ। ਤੇ ਅੱਜ ਮੈਂ ਸਵੇਰੇ ਫੋਨ ਚਲਾ ਰਿਹਾ ਸੀਗਾ, ਫੇਸਬੁੱਕ ਖੋਲ੍ਹੀ ਹੋਈ ਸੀਗੀ, ਤੇ ਮੈਂ ਫੇਸਬੁੱਕ ਖੋਲ੍ਹੀ, ਉਹਦੇ 'ਚ ਉਹ ਬੰਦਾ ਦਿਖ ਗਿਆ, ਨੂੰ ਪੁਲਿਸ ਨੇ ਫੜਿਆ ਵਾ। ਤੇ ਪੁਲਿਸ ਨੇ ਫੜਿਆ ਉਹ ਰੋਪੜ ਦੀ ਨੇ, ਰੋਪੜ ਦੀ ਪੁਲਿਸ ਨੇ ਫੜਿਆ ਭਾਈ। ਮੈਂ ਕਿਹਾ ਯਾਰ ਇਹ ਬੰਦਾ ਤਾਂ ਉਹੀ ਹੈ ਜਿਹਦੀ ਮੈਨੂੰ ਫੋਟੋ ਦਿਖਾਈ ਦੀ ਅੰਕਲ ਨੇ CCTV 'ਚ, ਹੈਂ। ਤੇ ਆਪਾਂ ਲੱਗ ਗਏ ਬਈ, ਉਹਦਾ ਨੰਬਰ ਮੇਰੇ ਕੋਲ ਹੈ ਨਹੀਂ ਤਾਂ, ਨੰਬਰ ਖੋ ਗਿਆ। ਚਲ ਉਹਦਾ ਗਾਂਧੀ ਨੂੰ ਫੋਨ ਕਰਿਆ ਆਪਾਂ, ਗਾਂਧੀ ਨੇ ਗੱਲ ਕਰਾਤੀ। ਮੈਂ ਕਿਹਾ ਵੀ ਅੰਕਲ ਉਹ ਬੰਦਾ ਫੜ ਲਿਆ ਤੁਹਾਡਾ, ਵੀ ਤੁਸੀਂ ਜਾ ਕੇ ਪਤਾ ਕਰ ਲਓ। ਤੇ ਅੰਕਲ ਕਹਿੰਦਾ ਬਾਈ ਧੰਨਵਾਦ ਤੇਰਾ, ਵੀ ਬਾਕੀ ਸਾਨੂੰ ਪਹਿਲਾਂ ਆ ਗਿਆ ਸੀਗਾ ਫੋਨ, ਵੀ ਉਹ ਸਾਰਾ ਵੀ ਉਹਨਾਂ ਫੋਟੋ ਭੇਜਤੀ ਸੀਗੀ SHO ਨੇ। ਜਿਹੜਾ SHO Sirhind ਸੀਗਾ, ਉਹ ਬਦਲ ਕੇ ਰੋਪੜ ਚਲੇ ਗਿਆ ਸੀਗਾ। ਉਹ ਰੋਪੜ ਉਹਨੇ ਉਹ ਕਰਿਆ, ਜੇ ਟਾਈਮ ਦੇਖਿਆ ਵੀ ਇਹ ਤਾਂ ਉਹੀ ਆ ਬਾਈ। 11 ਖੂਨ ਮੰਨਿਆ ਉਹ ਕਿੰਨਰ, 11 ਖੂਨ। ਉਹ ਮਤਲਬ ਉਹ ਸੈਕਸ ਵਰਕਰ ਸੀਗਾ ਉਹ, ਹੈਂ। ਉਹ ਬੰਦੇ ਨੂੰ ਹੁਣ ਕਈਆਂ ਨੂੰ ਹੁੰਦਾ ਹਨਾ, ਉਹ ਜਾਂਦਾ ਸੀਗਾ ਗੱਡੀ 'ਚ ਲਾ ਲਾ ਜਾਂ ਕਿਤੇ ਵੀ ਹਨਾ, ਤੇ ਉਹ ਪਹਿਲਾਂ ਉਹ ਕਰਦੇ ਸੀਗੇ ਤੇ ਮੁੜ ਕੇ ਉਹ ਉਸੇ ਬੰਦੇ ਨੂੰ ਗਲ ਘੋਟ ਕੇ ਮਾਰ ਦਿੰਦਾ ਸੀਗਾ। ਠੀਕ ਆ, ਬਾਅਦ 'ਚ ਉਹ 'ਚ ਮੰਨਦਾ, ਉਹ ਜਗਬਾਣੀ ਤੇ ਆਈ ਵੀ ਹੈ ਖਬਰ। ਅੱਜ 9 ਘੰਟੇ ਹੋ ਗਏ ਸਮਝ ਉਹਨੂੰ, ਹੁਣ ਤਾਂ ਜ਼ਿਆਦਾ ਹੀ ਜ਼ਿਆਦਾ ਵਲੌਗ ਆਉਣਾ ਜਦ ਤੱਕ ਜ਼ਿਆਦਾ ਹੋ ਜਾਣੇ। ਤੇ ਉਹ ਕਹਿੰਦਾ ਫਿਰ ਮਾਫੀ ਮੰਗਦਾ ਤਾ ਉਹਦੇ ਪੈਰਾਂ 'ਚ ਗਿਰ ਕੇ, ਵੀ ਸਾਲਿਆ ਤੂੰ ਉਹਨੂੰ ਮਾਰ ਕਿਉਂ ਰਿਹਾ? ਜੇ ਮਾਫੀ ਓ ਮੰਗਣੀ ਹੈ ਦੱਸ, ਕਹੇ ਜਾ, ਉਹ ਤਾਂ ਸੀਰੀਅਲ ਕਿਲਰ 'ਚ ਆ ਗਿਆ, ਉਹ ਨਹੀਂ ਛੁੱਟਦਾ ਹੁਣ। ਤੇ ਹੁਣ ਜਦ ਵੀ ਆਪਾਂ ਉੱਥੇ ਜਾਵਾਂ, ਅੰਕਲ ਕਹਿੰਦਾ ਵੀ ਤੂੰ ਮੈਨੂੰ ਮਿਲ ਕੇ ਜਾਈਂ ਬੁੱਗੇ ਜਦ ਵੀ ਆਇਆ। ਮੈਂ ਕਿਹਾ ਕੋਈ ਨਹੀਂ ਅੰਕਲ, ਜਦ ਵੀ ਸਰਹੰਦ ਨੂੰ ਆਵਾਂਗੇ ਤੈਨੂੰ ਮਿਲ ਕੇ ਜਾਵਾਂਗੇ। ਤੇ ਉਹ ਪੁਲਿਸ ਵਾਲੇ ਕਹਿੰਦੇ ਵੀ ਉੱਥੇ ਲਿਆਵਾਂਗੇ ਇਹਨੂੰ, ਵੀ ਹਲੇ ਆਹ ਸਭਾ ਦਾ ਕੰਮ ਨਿਬੜ ਜਾਵੇ ਤੇ ਫੇਰ ਆਪਾਂ ਉਰੇ ਉਹ ਕਰਾਂਗੇ ਉਹਦਾ ਕੇਸ। ਮੈਂ ਕਿਹਾ ਅੰਕਲ ਉਹ ਨਾ ਕਰਿਓ, ਇਹ ਸਾਲੇ ਨੂੰ ਸਜ਼ਾ ਦਵਾਇਓ ਜਿੰਨੀ। ਉਹ ਤਾਂ ਚੱਲ 11 ਖੂਨ ਮੰਨਿਆ ਵਾ, ਉਹ ਤਾਂ ਆਂਦਾ ਹੀ ਨਹੀਂ ਬਾਹਰ ਹੁਣ। ਠੀਕ ਆ। ਤੇ ਇਦਾਂ ਦੀ ਗੱਲ ਹੋਈ ਬਾਈ। ਤੇ ਬਾਈ ਆਪਣੇ ਟਰੱਕਾਂ ਵਾਲੇ ਬਾਈਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਮਾੜਾ ਜਿਹਾ ਹਨਾ ਧਿਆਨ ਨਾਲ, ਤੇ ਹੋਰ ਵੀ ਜਿਹੜੇ ਇਹੋ ਜਿਹਾ ਕੰਮ ਕਰਦੇ ਆ ਭਾਈ, ਕੁਝ ਨਹੀਂ ਰੱਖਿਆ ਇਹਨਾਂ ਕੰਮਾਂ 'ਚ।
ਹੁਣ ਮਸਤ ਰਹੋ, ਨਜ਼ਾਰੇ ਲਓ। ਤੇ ਹੁਣ ਕਰਦੇ ਆਂ ਆਪਾਂ ਇਹ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।